ਬਾਕੀ ਖੁਸ਼ ਰਹੋ।
ਹਾਂਜੀ ਫਰੈਂਡ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪ੍ਰਸ਼ਾਦ। ਤੇ ਤੁਹਾਨੂੰ ਪਤਾ ਹੀ ਆ ਕਿ ਕੜਾਹ ਪ੍ਰਸ਼ਾਦ ਬਣ ਜਾਂਦਾ ਉਹਨਾਂ ਦਾ ਘਰ ਕੀ ਜਿਹਾ ਕਰਨ ਲੱਗਾ ਸੀ, ਤੇ ਮੈਂ ਕਿਹਾ ਚੱਲ ਬਣਾ ਹੀ ਲਈਏ ਹਨਾ। ਤੇ ਆਪਾਂ ਪਹਿਲਾਂ ਸਮਾਨ ਲਿਆਂਦਾ ਸੀਗਾ ਤੇ ਬਣਾਉਣ ਲੱਗਿਆ, ਤੇ ਮੰਮਾ ਮੇਰੀ ਹੈਲਪ ਕਰਾਉਣਗੇ। ਵੈਸੇ ਮੈਂ ਵੀ ਬਣਾ ਲੈਂਦੀ ਹਾਂ, ਪਰ ਆਪਾਂ ਮੰਮਾ ਦੀ ਰੀਸ ਨਹੀਂ ਕਰ ਸਕਦੇ ਹਨਾ, ਤੇ ਆਪਾਂ ਸਿੱਖ ਲੈਂਦੇ ਹਾਂ। ਤੇ ਮੰਮਾ ਬਣਾਉਣ ਲੱਗਿਆ, ਮੰਮਾ ਬਣਾਈਏ। ਤੇ ਮੰਮਾ ਰੈਡੀ ਹੋ ਕੇ, ਤੇ ਅੱਜ ਫਿਰ ਆਪਾਂ ਪਹਿਲਾਂ ਕੜਾਈ ਧਰਤੀ ਸੀਗੀ, ਤੇ ਹੁਣ ਆਪਾਂ ਪ੍ਰਸ਼ਾਦ ਬਣਾਉਣ ਲੱਗੇ ਹਾਂ। ਤੇ ਪਾਵਾਂਗੇ ਦੇਸੀ ਘਿਓ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਆਪਾਂ ਹੁਣ ਬਣਾਉਣ ਲੱਗੇ ਪ੍ਰਸ਼ਾਦ, ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਸਹੀ ਬਣਿਆ ਕਿ ਨਹੀਂ ਬਣਿਆ। ਆ ਜਾ ਫਿਰ। ਹਾਂਜੀ, ਪਹਿਲਾਂ ਆਪਾਂ ਪਾਣੀ ਗਰਮ ਧਰਤਾ ਸੀਗਾ, ਤੇ ਤੁਹਾਨੂੰ ਪਤਾ ਹੀ ਆ ਕਿ ਹਨਾ ਵੀ ਆਪਾਂ ਪ੍ਰਸ਼ਾਦ ਚ ਪਾਉਣਾ ਹੁੰਦਾ, ਤੇ ਪਾਣੀ ਗਰਮ ਧਰਤਾ ਸੀ। ਤੇ ਹੁਣ ਮੰਮਾ ਕੜਾਈ ਚਲਾਉਣ ਤੇ ਗੈਸ ਛੱਡਣ ਲੱਗਿਆ, ਮੀਡੀਅਮ ਰੱਖਣ ਜੀ। ਤੇ ਹਾਂਜੀ, ਪਹਿਲਾਂ ਆਪਾਂ ਕੜਾਈ 'ਚ ਪਾਣੀ ਜਿਹੜਾ ਹੈਗਾ ਨਾ ਥੋੜਾ ਸੁੱਕਣ ਦੇਵਾਂਗੇ।
ਉਹਦੇ ਚ ਨਾ ਉਹ ਕਰ ਦੇ।
ਹਾਂਜੀ, ਪਹਿਲਾਂ ਆਪਾਂ ਕੜਾਈ 'ਚ ਪਾਉਣ ਲੱਗੇ ਆ ਘਿਓ, ਤੇ ਥੋੜਾ ਜਿਹਾ ਪਹਿਲਾਂ ਉਹਨੂੰ ਗਰਮ ਹੋਣ ਦੇਵਾਂਗੇ ਕੜਾਈ ਨੂੰ। ਤੇ ਮੰਮਾ ਬਣਾ ਰਹੇ, ਆਪਾਂ ਤਾਂ ਨਹੀਂ ਬਣਾ ਲੈਣਾ, ਵੈਸੇ ਸਿੱਖ ਰਹੀ ਹਾਂ ਕੋਲ ਖੜ ਕੇ। ਤੇ ਪਹਿਲਾਂ ਆਪਾਂ ਪਾਵਾਂਗੇ ਕੜਾਈ 'ਚ ਘਿਓ, ਤੇ ਇੱਧਰ ਪਾਣੀ ਆਪਣਾ ਗਰਮ ਹੋ ਰਿਹਾ ਸੀ ਜੀ। ਮੰਮਾ ਜੀ ਆਟਾ ਛਾਣ ਲਿਆ ਸੀ, ਪਾਣੀ ਹੋ ਗਿਆ ਗਰਮ, ਹੁਣ ਆਪਾਂ ਸਿਲੰਡਰ ਬੰਦ ਕਰ ਦਾਂਗੇ।
ਹੋ ਜਾਂਦਾ ਥੋੜਾ ਥੋੜਾ।
ਹੋ ਜਾਂਦਾ ਥੋੜਾ, ਇੱਕ ਮਿੰਟ ਰੁਕੋ ਫਿਰ। ਹਾਂਜੀ, ਆਪਾਂ ਕੜਾਹੀ 'ਚ ਪਾ ਲਿਆ ਸੀ ਘਿਓ, ਤੇ ਹੁਣ ਘਿਓ ਹੋ ਰਿਹਾ ਗਰਮ, ਤੇ ਉਹਨਾਂ ਟਾਈਮ ਆਪਾਂ ਪਾਣੀ ਨੂੰ ਕਰਦੇ ਹਾਂ ਗਰਮ। ਆਪਾਂ ਮੰਮਾ ਦੀ ਹੈਲਪ ਕਰਾਉਣ ਨਾਲੇ ਆਪਾਂ ਸਿੱਖਦੇ ਹਾਂ, ਤੇ ਗਾਂਹ ਆਪਣੇ ਬਹੁਤ ਕੰਮ ਆਉਣੀ ਆ ਤੁਹਾਨੂੰ। ਹੁਣ ਆਟਾ ਪਾਤਾ ਸੀਗਾ, ਦੇਖੋ ਆਪਣਾ ਤੇ ਮਤਲਬ ਘਿਓ ਚੰਗੀ ਤਰ੍ਹਾਂ ਉਹ ਹੋ ਗਿਆ ਸੀਗਾ, ਤੇ ਹੁਣ ਆਪਾਂ ਘਿਓ ਪਾਤਾ। ਦੇਖੋ ਜਿੰਨਾ ਟਾਈਮ ਇਹ ਰੈੱਡ ਬਰਾਊਨ ਜਿਹਾ ਨਹੀਂ ਹੁੰਦਾ ਨਾ, ਉਹਨਾਂ ਟਾਈਮ ਆਪਾਂ ਇਹਨੂੰ ਕੜਛੀ ਨਾਲ ਹਿਲਾਈ ਜਾਵਾਂਗੇ। ਫਿਰ ਇਹਦੇ 'ਚ ਪਾ ਦਾਂਗੇ ਆਪਾਂ ਪਾਣੀ। ਖੰਡ ਲਿਆਵਾਂ ਜੀ? ਆ ਲਓ।
ਖੰਡ ਉੱਥੋਂ ਲੈ ਪੁੱਤ।
ਉਹ ਤਾਂ ਮੰਮੀ ਮੈਂ ਪਾ ਲਈ ਸੀ ਚਾਹ 'ਚ,
ਉੱਚੇ ਲਿਫਾਫੇ 'ਚ ਕਰ ਜਾ।
ਚੱਲ ਲਿਆਉਂਦੇ ਹਾਂ। ਹਾਂਜੀ, ਤੇ ਹੁਣ ਆਪਾਂ ਆਟਾ ਭੁੰਨ ਰਹੇ ਹਾਂ। ਦੇਖੋ ਇਹ ਥੋੜਾ ਜਿਹਾ ਯੈਲੋ ਕਲਰ ਦਾ ਹੋ ਗਿਆ, ਇਹਨੂੰ ਆਪਾਂ ਰੈੱਡ ਜਾਂ ਬਰਾਊਨ ਕਰਨਾ, ਤੇ ਪ੍ਰਸ਼ਾਦ ਬਹੁਤ ਟੇਸਟੀ ਬਣੂਗਾ। ਤੇ ਹਜੇ ਦੇਖਦੇ ਜਾਇਓ ਬਸ।
ਮੈਂ ਵੀ ਬਣਾ ਲੈਂਦੀ ਆ, ਬਟ ਮੰਮਾ ਕਹਿੰਦੇ ਵੀ ਮੈਂ ਬਣਾਉਣੀ ਆ ਨਾ। ਚਲੋ ਆਪਾਂ ਫਿਰ ਮੰਮੀ ਦੇ ਬਣੇ ਹੱਥ ਦੇ ਖਾਵਾਂਗੇ ਤੇ ਬਹੁਤ ਸਵਾਦ ਬਣੂਗਾ।
ਥੋੜਾ ਮਾਨ
ਮੇਰੇ ਤੋਂ ਥੋੜੀ ਜਿਹੀ ਗਲਤੀ ਵੀ ਹੋ ਸਕਦੀ ਆ। ਹਾਂਜੀ ਫਰੈਂਡ, ਤੇ ਹੁਣ ਮੰਮਾ ਬਣਾ ਰਹੇ ਆ ਤੇ ਆਪਾਂ ਦੇਖ ਰਹੇ ਆ, ਹੌਲੀ ਹੌਲੀ ਰੰਗ ਬਣ ਰਿਹਾ।
ਦੇਖੀ ਮੜਾ ਨਿਗਾਹ ਨਾਲ।
ਦੇਖੋ ਜੀ, ਰੰਗ ਬਦਲ ਲਿਆ ਜੀ।
ਲਾਈਟ ਆਈ ਨੀ?
ਆਈ ਨੀ ਮੰਮਾ ਲਾਟ ਜੀ। ਦਸ ਮਿੰਟ ਇਹਨੂੰ ਹਿਲਾਈ ਜਾਵਾਂਗੇ ਤਾਂ ਕਿ ਰੰਗ ਵਧੀਆ ਜਿਹਾ ਕੱਢ ਜਾਵੇ, ਫੇਰ ਹੋ ਜੇ।
ਦੀਂਦਾ ਤੈਨੂੰ ਕੁਛ? ਲਾਲ ਹੋ ਗਿਆ ਕਿ ਦੀਂਦਾ ਤੈਨੂੰ?
ਨਹੀਂ ਹੋਇਆ ਮੰਮਾ ਹਜੇ। ਚੰਗੀ ਤਰ੍ਹਾਂ ਕਰ ਦੋ ਰੈੱਡ, ਚੰਗੀ ਤਰ੍ਹਾਂ ਕਰ ਦੋ ਜੀ ਰੈੱਡ ਰੈੱਡ।
ਮੈਨੂੰ ਬਤਾ ਦਿੰਦੀ ਬੇਬੇ।
ਤੁਸੀਂ ਤਾਂ ਮੇਰੇ ਬੇਬੇ ਬਣੇ ਰਹਿੰਦੇ। ਚੰਗੀ ਤਰ੍ਹਾਂ ਰੈੱਡ ਰੈੱਡ ਕਰਨਾ, ਓਕੇ।
ਸਹੀ ਗੱਲ।
ਦੇਖੋ ਜੀ, ਰੈੱਡ ਕਲਰ ਦਾ ਹੋ ਗਿਆ ਆਪਣਾ ਪ੍ਰਸ਼ਾਦ। ਹੁਣ ਆਪਾਂ ਇਹਨੂੰ ਹੋਰ ਹਿਲਾਵਾਂਗੇ। ਮੰਮਾ, ਹੋ ਗਿਆ ਰੈੱਡ ਜੀ।
ਹੋ ਜਾਣ ਦੇ।
ਥੋੜਾ ਸਿਮ ਕਰ ਲਓ ਕਿ ਨਹੀਂ? ਮੈਂ ਇੱਥੋਂ ਤਾਂ ਜਲ ਹੀ ਜਾਂਦਾ ਹੁੰਦਾ।
ਹਾਂ।
ਆਹ ਲਾ ਦੋ।
ਉਹ ਟੋਕਰੀ ਦੇ ਦਿੰਦੀ ਤੇ ਪੱਟ ਕਪੜਾ ਪੱਟ ਪਰੇ। ਖੰਡ ਪਾ ਦੇ।
ਲਓ ਜੀ, ਹੁਣ ਆਪਾਂ ਇਹ 'ਚ ਪਾਉਣ ਲੱਗੇ ਆ ਖੰਡ।
ਖੰਡ ਕੱਢ ਲੈ।
ਪਹਿਲਾਂ ਅਸੀਂ ਪਾਵਾਂਗੇ ਪਾਣੀ।
ਕੌਲੀ ਚ, ਕੌਲੀ ਚ ਖੰਡ,
ਮੰਮਾ ਕਹਿੰਦੇ ਪਾਣੀ ਪਾਉਣਾ। ਖੰਡ ਪਾਵਾਂ ਜੀ।
ਕੌਲੀ ਚ ਪਾਇਆ ਦਵਾ ਦਵਾ।
ਦੇਖੋ ਜੀ, ਹੁਣ ਆਪਾਂ ਖੰਡ ਪਾਉਣ ਲੱਗੇ ਆ। ਕੀ ਬਣਾਉਣੇ ਮੰਮਾ, ਪੰਜੀਰੀ? ਹਾਂਜੀ,
ਇਹ ਵੀ ਬਣਾਵਾਂਗੇ ਹੁਣ।
ਓਕੇ। ਹਾਂਜੀ, ਹੁਣ ਆਪਾਂ ਪਾਣੀ ਪਾ ਦੇਖੋ, ਇਹ ਬਣ ਗਿਆ ਆਪਣਾ ਪ੍ਰਸ਼ਾਦ। ਹਾਂਜੀ, ਆਪਣਾ ਪ੍ਰਸ਼ਾਦ ਬਣ ਗਿਆ, ਦੇਖੋ।
ਮਾੜਾ ਜਿਹਾ ਘਿਓ ਪਾ ਦੇ।
ਮੰਮਾ ਕਹਿੰਦੇ ਥੋੜਾ ਜਿਹਾ ਘਿਓ ਹੋਰ ਪਾਉਣ ਦੋ।
ਹੈ ਫਰੈਂਡ, ਖਾਣਾ ਖਾਣਾ। ਹਾਂਜੀ, ਤੇ ਆਪਣਾ ਪ੍ਰਸ਼ਾਦ ਬਣ ਗਿਆ ਸੀ, ਦੇਖੋ। ਤੇ ਮੈਨੂੰ ਲੱਗਦਾ ਉਹਨਾਂ ਨੇ ਖਾ ਵੀ ਲਿਆ ਤੇ ਮੈਨੂੰ ਥੋੜਾ ਕੰਮ ਪਿਆ ਸੀਗਾ ਤੇ ਮੈਂ ਜਾ ਵੜੀ ਸੀ।
ਕਿਹੜੀ ਸਹੇਲੀਆਂ ਨੂੰ ਮਿਲੇ?
ਕਿਹੜੀ ਸਹੇਲੀ ਹੁਣ ਮੇਰੇ ਕੋਈ ਕੋਈ ਫੈਨ ਆਇਆ ਸੀ ਮੇਰੇ। ਹੂੰ।
ਵਾਧੂ ਸੱਦ ਕੇ ਦੇ।
ਹਾਂਜੀ, ਤੇ ਆਪਾਂ ਨਾ ਕੀ ਕਹਿੰਦੇ ਆ ਕਿ ਪ੍ਰਸ਼ਾਦ ਤਾਂ ਬਣਾ ਲਿਆ ਸੀਗਾ ਜੀ, ਤੇ ਹੁਣ ਨਾ ਆਪਾਂ ਕੱਪੜੇ ਪ੍ਰੈਸ ਕਰਨ ਲੱਗਿਆ। ਤੇ ਤੁਹਾਨੂੰ ਆਪਾਂ ਦੱਸ ਹੀ ਦਿੱਤੇ ਕਿ ਆਪਾਂ ਨੂੰ ਨਾ ਇੱਕ ਇਨਵੀਟੇਸ਼ਨ ਆਇਆ ਹੋਇਆ ਬਰਥਡੇ ਦਾ, ਤੇ ਤੁਸੀਂ ਦੇਖਿਆ ਹੀ ਹੋਣਾ ਸਾਡੇ ਵਲੌਗ 'ਚ ਗੁਰੂ ਵੀਰੇ ਨੂੰ ਹਨਾ। ਤੇ ਉਹਨਾਂ ਦਾ ਨਾ ਆਪਾਂ ਨੂੰ ਉਹ ਆਇਆ ਹੋਇਆ, ਉਹਨਾਂ ਦਾ ਇਨਵੀਟੇਸ਼ਨ ਆਇਆ ਹੋਇਆ, ਉਹਨਾਂ ਦਾ ਬਰਥਡੇ ਆ, ਸੈਲੀਬ੍ਰੇਟ ਕਰਨਾ ਸੀਗਾ ਤੇ ਆਪਾਂ ਨੂੰ ਇਨਵੀਟੇਸ਼ਨ ਦਿੱਤਾ ਹੋਇਆ ਤੇ ਆਪਾਂ ਜਾਣਾ ਸੀਗਾ। ਤੇ ਉਹਦੇ ਲਈ ਆਪਾਂ ਨਾ ਰੈਡੀ ਹੁੰਨੇ ਆਗੇ ਤੇ ਕੱਪੜੇ ਵਗੈਰਾ ਪ੍ਰੈਸ ਕਰਦੇ ਆ। ਕੱਲ੍ਹ ਨੂੰ ਪੈਕ ਜਾਣਾ ਨਾ, ਫਿਰ ਪੈਕਿੰਗ ਕਰ ਦਿਆਂਗੇ। ਦੀਪਕ ਜੀ ਵੀ ਆਉਣਗੇ ਹਨਾ, ਉਹਨਾਂ ਦੀ ਫੈਮਿਲੀ ਵੀ ਹੋਊਗੀ ਆਪਣੇ ਵਿੱਚ, ਤੇ ਆਪਾਂ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਅਗਲੇ 'ਚ। ਤੇ ਇੱਥੋਂ ਤੱਕ ਤਾਂ ਆਪਾਂ ਹੁਣ ਨਾ ਤਿਆਰੀਆਂ ਕਰ ਦਿਆਂਗੇ। ਤੇ ਹਾਂਜੀ, ਮੈਂ ਨਾ ਇੱਕ ਕੱਪ ਸੂਟ ਪਾਉਣੇ ਸੀਗੇ ਤੇ ਮੈਂ ਸੂਟ ਪ੍ਰੈਸ ਕਰਨ ਲੱਗੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਕਿਤੇ ਜਾਣਾ ਹੋਵੇ ਨਾ, ਸੂਟ ਪ੍ਰੈਸ ਕਰਨੇ ਤਾਂ ਬਾਹਲੇ ਜ਼ਰੂਰੀ ਆ, ਤੇ ਸੂਟ ਪ੍ਰੈਸ ਕਰੇ ਬਿਨਾਂ ਤਾਂ ਕੱਪੜਾ ਨਹੀਂ ਸੋਹਣਾ ਲੱਗਦਾ। ਤੇ ਹੁਣ ਮੈਂ ਨਾ ਕੱਪੜੇ ਪ੍ਰੈਸ ਕਰਨ ਲੱਗੀ ਆ ਤੇ ਬੈਗ ਤਿਆਰ ਕਰਦੀ ਆ, ਤੇ ਕੱਲ੍ਹ ਨੂੰ ਆਪਾਂ ਜਾਣਾ ਗਾ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਪ੍ਰਸ਼ਾਦ ਬਹੁਤ ਸਵਾਦ ਬਣਿਆ ਸੀਗਾ, ਮੰਮਾ ਨੇ ਬਣਾਇਆ ਸੀਗਾ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਤੇ ਬਾਕੀ ਹੁਣ ਆਪਾਂ ਤਿਆਰੀਆਂ ਕਰਦੇ ਆ ਤੇ ਬਰਥਡੇ ਦਾ ਵੀਰ ਦਾ, ਤੇ ਆਪਾਂ ਉਹਦੇ ਲਈ ਗਿਫਟ ਵੀ ਪੈਕ ਕਰਵਾਉਣਾ, ਹਜੇ ਕੱਲ੍ਹ ਕਰਵਾਉਂਗੇ, ਅੱਜ ਤਾਂ ਮੈਂ ਆਪਦੀਆਂ ਤਿਆਰੀਆਂ ਮਸਾਂ ਕਰੂੰਗੀ। ਤੇ ਹੁਣ ਆਪਣੇ ਵਲੌਗ ਨਾਲ ਬਣੇ ਰਹੋ। ਤੇ ਹੁਣ ਕਿਹਾ ਤੇ ਮੈਂ ਇਹ ਸੂਟ ਪਾਉਣਾ ਵਾ, ਤੇ ਅਸੀਂ ਮੈਂ ਤੇ ਮੇਰੇ ਸਿਸਟਰ ਨੇ ਨਾ ਸੇਮ ਹੀ ਸੂਟ ਸਮਾਇਆ ਸੀ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਇਹ ਸੂਟ ਕਿੱਦਾਂ ਲੱਗਿਆ। ਅਸੀਂ ਵੈਸੇ ਸਿੰਪਲ ਹੀ ਦੋਨਾਂ ਨੇ ਭੈਣਾਂ ਨੇ ਇਕੱਠਿਆਂ ਨੇ ਸਮਾਏ ਸੀਗੇ ਇੱਕੋ ਜਿਹਾ। ਹੁਣ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਆ, ਤੁਹਾਨੂੰ ਪਤਾ ਹੀ ਆ ਕੱਲ੍ਹ ਨੂੰ ਪਾਉਣਾ ਵਾ ਸੂਟ। ਜਾਂਦੇ ਹੋਏ ਆਪਾਂ ਇੱਕ ਸੂਟ ਪਾਵਾਂਗੇ, ਆਉਂਦੇ ਹੋਏ ਆਪਾਂ ਦੂਜਾ। ਇਹ ਤਾਂ ਨਾ ਕਢਾਈ ਕੀਤੀ ਹੋਈ ਆ ਤੇ ਮੈਨੂੰ ਚੱਕਣ ਦਾ ਡਰ ਆ, ਇਸ ਲਈ ਆਪਾਂ ਪੋਲਾ ਪੋਲਾ ਉੱਤੇ ਉੱਪਰ ਮਾਰਦਾ।
ਕੱਲ ਨੂੰ ਆਪਾਂ ਇਹ ਸੂਟ ਪਾਵਾਂਗੇ ਤੇ ਇਹ ਸੂਟ ਆਪਾਂ ਤਿਆਰ ਕਰ ਲਿਆ ਤੇ ਆਪਾਂ ਸੂਟ ਪ੍ਰੈਸ ਕਰ ਲਿਆ ਸੀ। ਬਸ ਦੋ ਸੂਟ ਹੀ ਪਾਉਣੇ ਸੀ ਕਿਉਂਕਿ ਆਪਾਂ ਬਾਹਲਾ ਟਾਈਮ ਨਹੀਂ ਰਹਿਣਾ ਹਨਾ, ਚਲੋ ਇੱਕ ਦਿਨ ਲਈ ਰਹਿਣਾ ਗਾ। ਤੇ ਹੁਣ ਆਪਾਂ ਕੱਪੜੇ ਪੈਕ ਕਰਨ ਲੱਗੇ ਆ, ਦੇਖੋ ਗਾਇਸ। ਹਾਂਜੀ, ਤੇ ਆਪਾਂ ਕੱਪੜੇ ਪ੍ਰੈਸ ਕਰ ਲਏ ਸੀ ਤੇ ਆਪਾਂ ਹੋ ਗਏ ਸੀ ਫ੍ਰੀ। ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ ਸਬਜ਼ੀ। ਤੁਹਾਨੂੰ ਪਤਾ ਹੀ ਆ ਨਾ, ਰੋਟੀ ਸਬਜ਼ੀ ਸ਼ਾਮ ਦਾ ਕੰਮ ਹੋ ਹੀ ਜਾਂਦਾ, ਮੇਰਾ ਹਰ ਵਲੌਗ 'ਚ ਹੀ ਹੁੰਦਾ ਹੈਗਾ। ਤੇ ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਕੱਲ੍ਹ ਨੂੰ ਆਪਾਂ ਦੀਪ ਮਿਲਣਗੇ, ਆਪਾਂ ਤੁਹਾਨੂੰ ਦੀਪ ਨੂੰ ਵੀ ਮਿਲਾਵਾਂਗੇ। ਤੇ ਆਪਾਂ ਗੁਰੂ ਵੀਰ ਦੇ ਬਰਥਡੇ ਤੇ ਜਾ ਰਹੇ ਹਾਂ ਤੇ ਸੈਲੀਬ੍ਰੇਟ ਕਰਨਾ ਸੀ, ਉਹਨਾਂ ਨੇ ਇਨਵੀਟੇਸ਼ਨ ਦਿੱਤਾ ਹੋਇਆ ਸੀ ਤੇ ਆਪਾਂ ਜਾਣਾ ਗਾ। ਤੇ ਜਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਆਪਾਂ ਕਿਸੇ ਦੇ ਜਾਵਾਂਗੇ ਫਿਰ ਹੀ ਅਗਲਾ ਗਾਂਹ ਹਨਾ ਆਪਣੇ ਆਉਂਦਾ ਗਾ। ਤੇ ਫਿਰ ਆਪਣਾ ਬਰਥਡੇ ਵੀ ਆ ਰਿਹਾ ਜੀ ਪੰਦਰਾਂ ਅਪ੍ਰੈਲ ਨੂੰ, ਸਾਰੇ ਜਣੇ ਰੈਡੀ ਰਹੋ ਤੇ ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਆਪਾਂ ਤੁਹਾਨੂੰ ਵਲੌਗ 'ਚ ਦਿਖਾਵਾਂਗੇ। ਤੇ ਆਪਣੇ ਵਲੌਗ ਨਾਲ ਬਣੇ ਰਹੋ ਤੇ ਆਪਣੇ ਵਲੌਗ ਕਿੱਦਾਂ ਲੱਗਦੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਜੀ ਅਗਲੇ ਵਲੌਗ 'ਚ। ਧੰਨਵਾਦ ਜੀ।